ਵਿਦਿਆਰਥੀਆਂ ਦੀ ਪ੍ਰੀਖਿਆ ਸਮੇਂ ਪ੍ਰੀਖਿਆ ਨੂੰ 5 ਜਾਂ 10 ਮਿੰਟ ਲੇਟ ਹੋਣ ਦੀ ਗੱਲ ਤਾਂ ਤੁਸੀਂ ਆਮ ਸੁਣੀ ਹੋਵੇਗੀ, ਪਰ ਪਟਿਆਲਾ ਦੀ ਆਈਟੀਆਈ ਵਿੱਚ ਕੁਝ ਅਨੋਖਾ ਹੀ ਵਾਪਰਿਆ। ਜੀ ਹਾਂ, ਇੱਥੇ ਪ੍ਰੀਖਿਆ 3 ਘੰਟੇ ਲੇਟ ਸ਼ੁਰੂ ਹੋਈ। ਜਿਹੜੀ ਪ੍ਰੀਖਿਆ 2:30 ਵਜੇ ਸ਼ੁਰੂ ਹੋਣੀ ਸੀ, ਉਸ ਨੂੰ ਸ਼ਾਮ ਨੂੰ 6 ਵਜੇ ਸ਼ੁਰੂ ਕੀਤਾ ਗਿਆ, ਜਿਸ ਤੋਂ ਬਾਅਦ ਵਿਦਿਆਰਥੀਆਂ ਨੇ ਆਈਟੀਆਈ ਵਿੱਚ ਹੀ ਹੰਗਾਮਾ ਕਰ ਦਿੱਤਾ ਅਤੇ ਵਿਦਿਆਰਥੀਆਂ ਦੇ ਇਲਜ਼ਾਮ ਨੇ ਕਿ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਗਈ।
ਪਟਿਆਲਾ 'ਚ ਸਥਿਤ ਪ੍ਰਾਈਵੇਟ ਆਈਟੀਆਈ 'ਚ ਉਸ ਵਕਤ ਵਿਦਿਆਰਥੀਆਂ ਵੱਲੋਂ ਹੰਗਾਮਾ ਮਚਾ ਦਿੱਤਾ ਗਿਆ, ਜਦੋਂ ਪੰਜਾਬ ਤੇ ਹਰਿਆਣਾ ਤੋਂ ਆਏ ਵਿਦਿਆਰਥੀਆਂ ਦਾ ਪੇਪਰ 2:30 ਵਜੇ ਦੀ ਬਜਾਏ 6 ਵਜੇ ਲਿਆ ਗਿਆ, ਜਿਸ ਕਾਰਨ ਵਿਦਿਆਰਥੀਆਂ ਨੂੰ ਕਾਲਜ 'ਚ ਹੀ 8:30 ਵੱਜ ਗਏ ਤੇ ਘਰ ਜਾਣ ਦੀ ਚਿੰਤਾ 'ਚ ਉਹਨਾਂ ਵੱਲੋਂ ਆਈਟੀਆਈ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵਿਦਿਆਰਥੀਆਂ ਨੇ ਦੱਸਿਆ ਕਿ ਆਈਟੀਆਈ ਪ੍ਰਸ਼ਾਸਨ ਦਾ ਰਵੱਈਆ ਬਹੁਤ ਖਰਾਬ ਸੀ। ਇਹਨਾਂ ਨੇ ਪੇਪਰ ਲੇਟ ਤਾਂ ਲਿਆ ਹੀ ਤੇ ਦੂਜਾ ਪੇਪਰ ਨੂੰ ਵੰਡਿਆ ਵੀ ਗਲਤ, ਜਿਸ ਨਾਲ ਉਹਨਾਂ ਨੂੰ ਪਾਸ ਹੋਣ ਦੀ ਬਿਲਕੁਲ ਵੀ ਉਮੀਦ ਨਹੀਂ ਹੈ ਤੇ ਵਿਦਿਆਰਥੀਆਂ ਵੱਲੋਂ ਇਸ ਗੱਲ ਦਾ ਵਿਰੋਧ ਕਰਨ ਤੇ ਪ੍ਰਸ਼ਾਸਨ ਉਹਨਾਂ ਤੇ ਹੱਸਣ ਲੱਗਿਆ। ਇੱਥੇ ਵਿਦਿਆਰਥੀਆਂ ਨੇ ਇਹ ਵੀ ਕਿਹਾ ਕਿ ਇਸ ਸਮੇਂ ਉਹਨਾਂ ਨੂੰ ਘਰ ਜਾਣ ਲਈ ਨਾ ਹੀ ਕੋਈ ਬੱਸ ਮਿਲੇਗੀ ਤੇ ਨਾ ਹੀ ਕੋਈ ਹੋਰ ਸਾਧਨ। ਵਿਦਿਆਰਥੀਆਂ ਨੇ ਆਈਟੀਆਈ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਜਦਕਿ ਪੇਪਰ 2:30 ਵਜੇ ਸਟਾਰਟ ਹੋਣਾ ਸੀ, ਪਰ ਇਹਨਾਂ ਸਟਾਫ ਨੇ ਕੀ ਕੀਤਾ, ਨਾ ਕੋਈ ਕੁਐਸਚਨ ਪੇਪਰ ਦਿੱਤੇ ਤੇ ਪੇਪਰ ਬਕਾਇਦਾ 5 ਵਜੇ ਸਟਾਰਟ ਕੀਤਾ ਤੇ 6:30 ਵਜੇ, 6 ਵਜੇ ਦੇ ਗੇੜ ਇਹਨਾਂ ਨੂੰ ਕੁਐਸਚਨ ਪੇਪਰ ਪ੍ਰੋਵਾਈਡ ਕੀਤਾ। ਤੇ ਕੁਐਸਚਨ ਪੇਪਰ ਵੀ ਜਿਹੜੇ ਪ੍ਰੋਵਾਈਡ ਕਰਾਉਣੇ ਸਨ, ਉਹ ਵੀ A, B, C, D ਹੁੰਦੇ ਹਨ ਤੇ ਬੱਚਿਆਂ ਨੇ ਇਸ ਤਰ੍ਹਾਂ ਕਰਨੇ ਹੁੰਦੇ ਨੇ ਤਾਂ ਪੇਪਰ ਸਹੀ ਹੁੰਦੇ। ਇਹਨਾਂ ਨੇ ਕੀ ਕੀਤਾ, ਬੱਚਿਆਂ ਨੂੰ ਸਾਰਿਆਂ ਨੂੰ ਜਾਂ ਤਾਂ A ਹੀ ਦੇ ਤੇ ਜਾਂ B ਹੀ ਦੇ ਤੇ ਉਹਦੇ ਨਾਲ।
ਜਾ ਰਹੇ ਉੱਪਰ ਸਾਨੂੰ ਕਹਿੰਦੇ ਮਾਰਨਿੰਗ ਸੈਕਸ਼ਨ ਲਿਖ ਦਿਓ। ਅਸੀਂ ਮਾਰਨਿੰਗ ਸੈਕਸ਼ਨ ਲਿਖਤਾ। ਪੇਪਰ ਸਾਨੂੰ 6 ਵਜੇ ਪੇਪਰ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਸਾਡਾ ਪੇਪਰ ਖਤਮ ਕਰ ਰਹੇ ਆ। ਹੁਣ ਘਰ ਦੇ ਕਹਿੰਦੇ ਆ ਜਾਂ ਤਾਂ ਪੇਪਰ ਛੱਡ ਕੇ ਆ ਜਾਓ ਜਾਂ ਫਿਰ ਉੱਥੇ ਰਹਿ ਜਾਓ, ਜਾਂ ਸਾਨੂੰ ਉਰੇ ਰੱਖ ਲਓ ਜਾਂ ਸਾਨੂੰ।
ਇਹ ਕੋਈ ਟਾਈਮ ਹੈ ਜੀ, ਨਾ ਬੱਸ ਆਉਂਦੇ।
ਉੱਥੇ ਬੱਚਿਆਂ ਦੇ ਨਾਲ ਆਏ ਮਾਪੇ ਤੇ ਅਧਿਆਪਕਾਂ ਨੇ ਅਧਿਕਾਰੀਆਂ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇੱਥੇ ਕੋਈ ਵੀ ਕਿਸੇ ਨੂੰ ਸਹੀ ਜਾਣਕਾਰੀ ਨਹੀਂ ਦਿੰਦਾ, ਜਿਸ ਨਾਲ ਬੱਚਿਆਂ ਦੀ ਮਿਹਨਤ ਤੇ ਪਾਣੀ ਫਿਰ ਸਕਦਾ ਹੈ।
ਅੱਧਾ ਪੇਪਰ ਹੋਇਆ, ਅੱਧਾ ਨਹੀਂ ਹੋਇਆ, ਪੇਪਰ ਲੈ ਲਿਆ। ਕਹਿੰਦੇ ਪਟਿਆਲੇ ਫਲੈਂਗ ਆਈ ਆ, ਫਲੈਂਗ ਵਾਲੇ ਬੈਠੇ ਨੇ, ਫਲੈਂਗ ਨੇ ਕੋਈ ਛਾਪਾ ਨਹੀਂ ਮਾਰਿਆ, ਉਹਨੇ ਕੋਈ ਗੱਲ ਨਹੀਂ ਕੀਤੀ ਉਹ ਬੰਦਿਆਂ ਨੂੰ ਵੀ ਤੁਸੀਂ ਇਹ ਕੀ ਕਾਰਵਾਈ ਕੀਤੀ ਆ। ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਉਹਨਾਂ ਤੇ ਫਲੈਂਗ ਨੇ ਛਾਪਾ ਮਾਰਿਆ, ਉਹਤੇ ਕਾਰਵਾਈ ਕਰਨੀ ਚਾਹੀਦੀ ਆ ਵੀ ਤੁਸੀਂ ਪੇਪਰ ਕੁਐਸਚਨ ਕਿਉਂ ਲੇਟ ਦਿੱਤੇ।
Spokesman ਟੀਵੀ ਦੇ ਲਈ ਪਟਿਆਲਾ ਤੋਂ ਅਮਰਜੀਤ ਸਿੰਘ ਨਾਲ ਰਾਣਾ ਰਖੜਾ ਦੀ ਰਿਪੋਰਟ।